ਆ ਲੀਡਰ ਆ ਲੀਡਰਾਂ ਦੀ ਗੱਡੀ ਜਾਂਦੀ ਆ ਠੀਕ ਹੈ ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਨਿਘਾ ਕੇ ਲੈ ਗਏ ਆ ਆਪਦੀ ਠੀਕ ਹੈ ਨਾਲ ਸਕਿਉਰਟੀ ਆ ਆ ਲੀਡਰ ਆ ਲੀਡਰਾਂ ਦੀ ਗੱਡੀ ਜਾਂਦੀ ਆ ਠੀਕ ਹੈ ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਨਿਘਾ ਕੇ ਲੈ ਗਏ ਆ ਆਪਦੀ ਠੀਕ ਹੈ ਨਾਲ ਸਕਿਉਰਟੀ ਆ ਹੋ ਗਿਆ ਤੋਂ ਪਹਿਲਾਂ ਤੂੰ ਆ ਪੋਲ ਦਿਖਾ ਦੇ ਨੇੜੇ ਕਰਕੇ ਕੈਮਰਾ ਆ ਤੁਸੀਂ ਪੌੜ ਬੈਠ ਜਾਓ ਇੱਥੋਂ ਇੱਕ ਗੱਡੀ ਮਸਾ ਲੰਘਦੀ ਆ ਤੇ ਤੁਸੀਂ ਪਾਣੀ ਦੇਖ ਲਓ ਹੋਣਾ ਕਿੰਨੀ ਤੇਜ਼ੀ ਦੇ ਨਾਲ ਆ ਰਿਹਾਗਾ ਇਹ ਜਿਹੜਾ ਪੌੜਾ ਆ ਟਿਵਾਣਾ ਪਿੰਡ ਆ ਇੱਧਰ ਜ਼ਿਲ੍ਹਾ ਸਹਿਬਜਾਦਾ ਅਜੀਤ ਸਿੰਘ ਨਗਰ ਮਹਾਲੀ ਠੀਕ ਹੈ ਇਹ ਪਿੰਡ ਦਾ ਪੌੜਾ ਜਿਹੜਾ ਪਹਿਲਾਂ ਵੀ ਇਹ ਪੌੜ ਬਣਾਇਆ ਗਿਆ ਉਹ ਵੀ ਸਾਰੇ ਨਗਰ ਨੇ ਪੈਸੇ ਇਕੱਠੇ ਕਰਕੇ ਆਪ ਜਿਹੜਾ ਇਹ ਪੌੜ ਬਣਾਇਆ ਉਸ ਤੋਂ ਬਾਅਦ ਜਦੋਂ ਪਾਣੀ ਆਇਆ ਉਦੋਂ ਜਿਹੜਾ ਪਹਿਲਾ ਵਾਲਾ ਪੁਲ ਸੀਗਾ ਉਹ ਟੁੱਟ ਗਿਆ ਸੀ ਤੇ ਹੁਣ ਫਿਰ ਪਿੰਡ ਵਾਲਿਆਂ ਨੇ ਆਪ ਪੈਸੇ ਇਕੱਠੇ ਕਰਕੇ ਮਿੱਟੀ ਪਾ ਕੇ ਆ ਪੁਲ ਬਣਾਇਆਗਾ ਤੇ ਦਿਨ ਰਾਤ ਜਿਹੜੇ ਸਾਡੇ ਨੌਜਵਾਨ ਮੁੰਡੇ ਆ ਸਾਰਾ ਪਿੰਡ ਆ ਜਿਹੜਾ ਸ਼ਾਮ ਤੇ 6 ਵਜੇ ਤੋਂ ਇੱਥੇ ਖੜ੍ਹ ਜਾਂਦੇ ਆ ਸਾਰੇ ਨੌਜਵਾਨ ਰਾਤ ਦੇ 12 1 ਵਜੇ ਤੱਕ ਸਵੇਰ ਤੱਕ ਜਿਹੜੀਆਂ ਇੱਥੇ ਗੱਡੀਆਂ ਆਉਂਦੀਆਂ ਨੇ ਉਹ ਪਾਸ ਕਰਾਉਂਦੇ ਆ ਆ ਤੁਸੀਂ ਗੱਡੀ ਦੇਖ ਲਓ ਮਸਾਂ ਹੀ ਇੱਕ ਗੱਡੀ ਲੰਘਦੀ ਆ ਪੌਲ ਦੇ ਦੂਜੇ ਪਾਸੇ ਵੀ ਖੜੇ ਆ ਨੌਜਵਾਨ ਤੇ ਇਧਰਲੇ ਪਾਸੇ ਵੀ ਖੜੇ ਆ ਤੇ ਤੁਹਾਨੂੰ ਮੈਂ ਸਾਰਾ ਦਿਖਾ ਦੂੰ ਪਿੰਡ ਦੇ ਬਾਹਰ ਤੱਕ ਜਿੰਨਾ ਟਾਈਮ ਗੱਡੀ ਜਾਂਦੀ ਨਹੀਂ ਇਹ ਨੌਜਵਾਨ ਆਈ ਸੇਵਾ ਕਰਦੇ ਆ ਉਧਰਲੇ ਪਾਸੇ ਦਿਖਾ ਦੇ ਕੈਮਰਾ ਮਾਰਾ ਜਾਂ ਮਾਰ ਕੇ ਠੀਕ ਆ ਆ ਮੁੰਡੇ ਖੜੇ ਆ ਤੇ ਹੁਣ ਉਧਰ ਮਾਰਦੇ ਕੈਮਰਾ ਠੀਕ ਆ ਤੇ ਆ ਪੌਲ ਦਿਖਾ ਦੇ ਹੁਣ ਚੰਗੀ ਤਰ੍ਹਾਂ ਤੇ ਮੇਰਾ ਵੀਰ ਇਹ ਸਾਡੀਆਂ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਇਹ ਕੰਮ ਇਹ ਪੁਲ ਬਣਾਉਣੇ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ ਸਰਕਾਰਾਂ ਦੀ ਬਣਦੀ ਆ ਕਿ ਨਹੀਂ ਬਣਦੀ ਇੰਨਾ ਇੰਨਾ ਅਸੀਂ ਟੈਕਸ ਦਿੰਨੇ ਆ ਕਾਦੇ ਲਈ ਦਿੰਨੇ ਆ ਜਾਂ ਤਾਂ ਫਿਰ ਤੁਸੀਂ ਸਾ ਤੋਂ ਟੈਕਸ ਲੈਣਾ ਬੰਦ ਕਰ ਦਿਓ ਹੁਣ ਜੇ ਪੈਂਡ ਵਾਲਿਆਂ ਨੂੰ ਆਪਦੇ ਬਲਬੂਤੇ ਦੇ ਉੱਪਰ ਹੀ ਆ ਕੰਮ ਕਰਨੇ ਪੈ ਰਹੇ ਆ ਸਾਰੀ ਸਾਰੀ ਰਾਤ ਇਹਨਾਂ ਨੂੰ ਜਾਗਣਾ ਪੈ ਰਿਹਾਗਾ ਠੀਕ ਹੈ ਦਿਨੇ ਆ ਆਪਦੇ ਕੰਮ ਕਦੋਂ ਕਰਨਗੇ ਰਾਤ ਦਾ ਟਾਈਮ ਹੁੰਦਾ ਆ ਜਦੋਂ ਬੰਦੇ ਨੇ ਕੜੀ ਆਰਾਮ ਕਰਨਾ ਹੁੰਦਾ ਹੈ ਇਹ ਪਿੰਡ ਵਾਲਿਆਂ ਦੀ ਤੁਸੀਂ ਹਾਲਤ ਦੇਖੋ ਤੇ ਜਿੰਨੇ ਇੱਥੋਂ ਦੀ ਜਿੰਨੇ ਵੀ ਲੋਕ ਨੰਗਦੇ ਆ ਮੈਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਦਾ ਵੀ ਜਿੰਨਾ ਹੋ ਸਕਦਾ ਤੁਸੀਂ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ ਕਿਉਂਕਿ ਇਹ ਹੁਣ ਨੌਜਵਾਨ ਆਪਣੀ ਖਾਤਰੀ ਖੜੇ ਆ ਸਵੇਰੇ ਆਪਦੇ ਕੰਮ ਧੰਦੇ ਕਰਦੇ ਆ ਸਵੇਰੇ ਆਪਦੇ ਕੰਮ ਧੰਦੇ ਨਵੇੜਣ ਤੋਂ ਬਾਅਦ ਆਪਦਾ ਫਰਜ਼ ਸਮਝ ਕੇ ਇੱਥੇ ਖੜਦੇ ਆ ਵੀ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ ਆਹ ਦੇਖ ਲਓ ਤੁਸੀਂ ਮੁੰਡਾ ਟਾਇਰ ਜਮਾ ਪੂਰੇ ਪੂਰੇ ਆਉਂਦੇ ਆ ਮਾੜਾ ਇਹ ਇੱਥੋਂ ਨੇੜੇੋਂ ਦਿਖਾ ਦੀ ਪੁੱਲ ਆਹ ਦੇਖ ਲਓ ਇੱਥੇ ਖੜ ਕੇ ਦਿਖਾ ਕਿਵੇਂ ਗੱਡੀਆਂ ਆਉਂਦੀਆਂ ਲੈਨ 'ਚ ਆਹ ਦੇਖੋ ਕਿੱਡਾ ਰਿਸਕਾ ਏ ਪੁੱਲ ਦਾ ਹਨਾ ਵੀ ਜੇ ਸਰਕਾਰ ਇੱਥੇ ਤੂੰ ਇੱਧਰ ਆਇਆ ਤੇਰੇ ਤੇ ਨਾ ਗੱਡੀ ਚੜ ਜੇ ਹੈ ਆਹ ਦੇਖ ਲਓ ਤੁਸੀਂ ਕਿੱਡਾ ਰਿਸਕੀ ਇੱਥੇ ਕੰਮ ਆ ਵੀ ਜੇ ਸਰਕਾਰ ਕੁਛ ਕਰੇ ਕੀ ਇੱਥੇ ਕੁਝ ਕਰ ਨਹੀਂ ਸਕਦੀ ਕੀ ਇੱਥੇ ਅਸੀਂ ਜਿਹੜਾ ਪੌੜਾ ਬਣਾ ਨਹੀਂ ਸਕਦੇ ਆਹ ਦੇਖੋ ਆ ਲੀਡਰ ਆ ਲੀਡਰਾਂ ਦੀ ਗੱਡੀ ਜਾਂਦੀ ਆ ਠੀਕ ਹੈ ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਇਹ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਨਿਗਾਹ ਕੇ ਲੈ ਗਏ ਆ ਆਪਦੀ ਠੀਕ ਹੈ ਨਾਲ ਸਕਿਉਰਟੀ ਆ ਹੋਵੇ ਲੀਡਰ ਸਾਹਿਬ ਆ ਜਾਓ ਆਪਾਂ ਗੱਲ ਕਰ ਲਈਏ ਕੌਣ ਦਾ ਚੱਲ ਕੋਈ ਆਹੋ ਲੰਘਿਆ ਇਹ ਲੀਡਰ ਇੱਥੋਂ ਲੰਘ ਜਾਣਗੇ ਆਈ ਨਹੀਂ ਵੀ ਗਾਂਹ ਜਾ ਕੇ ਅਸੀਂ ਕੋਈ ਆਵਾਜ਼ ਬੁਲੰਦ ਕਰੀਏ ਇੱਥੇ ਕੋਈ ਅੱਗੇ ਜਾ ਕੇ ਤੁਸੀਂ ਗੱਲ ਕਹੀ ਦਿਓ ਇਥੋਂ ਦੀ ਲੀਡਰ ਆਉਂਦੇ ਆ ਲੀਡਰ ਆਉਂਦੇ ਆ ਗੱਡੀਆਂ ਨੰਗਾ ਕੇ ਲੈ ਜਾਂਦੇ ਆ ਪਰ ਆਇ ਨਹੀਂ ਵੀ ਅਸੀਂ ਇਸ ਪੁਲ ਦੇ ਬਾਰੇ ਕੁਝ ਕਰਦੀਏ ਜਾਂ ਇਥੇ ਸੇਵਾ ਦੇ ਵਿੱਚ ਹਿੱਸਾ ਪਾ ਦਈਏ ਸ਼ਾਮ ਦੇ 6 ਵਜੇ ਤੋਂ ਇਥੇ ਖੜ ਜਾਂਦੇ ਆ ਸਾਰੇ ਨੌਜਵਾਨ ਰਾਤ ਦੇ 12 1 ਵਜੇ ਤੱਕ ਸਵੇਰ ਤੱਕ ਜਿਹੜੀਆਂ ਇਥੋਂ ਗੱਡੀਆਂ ਆਉਂਦੀਆਂ ਨੇ ਉਹ ਪਾਸ ਕਰਾਉਂਦੇ ਆ ਤੇ ਆਹ ਤੁਸੀਂ ਗੱਡੀ ਦੇਖ ਲਓ ਮਸਾ ਹੀ ਇੱਕ ਗੱਡੀ ਲੰਘਦੀ ਆ ਪੁਲ ਦੇ ਦੂਜੇ ਪਾਸੇ ਵੀ ਖੜੇ ਆ ਨੌਜਵਾਨ ਤੇ ਇਧਰਲੇ ਪਾਸੇ ਵੀ ਖੜੇ ਆ ਤੇ ਤੁਹਾਨੂੰ ਮੈਂ ਸਾਰਾ ਦਿਖਾ ਦੂ ਪਿੰਡ ਦੇ ਬਾਹਰ ਤੱਕ ਜਿੰਨਾ ਟਾਈਮ ਗੱਡੀ ਜਾਂਦੀ ਨਹੀਂ ਇਹ ਨੌਜਵਾਨ ਆਈਂ ਸੇਵਾ ਕਰਦੀ ਆ ਉਧਰਲੇ ਪਾਸੇ ਦਿਖਾ ਦੇ ਕੈਮਰਾ ਮਾਰਾ ਜਾਂ ਮਾਰ ਕੇ ਠੀਕ ਆ ਆ ਮੁੰਡੇ ਖੜੇ ਆ ਜੇ ਹੁਣ ਉਧਰ ਮਾਰ ਦੇ ਕੈਮਰਾ ਠੀਕ ਆ ਤੇ ਆ ਪੁਲ ਦਿਖਾ ਦੇ ਹੁਣ ਚੰਗੀ ਤਰ੍ਹਾਂ ਤੇ ਮੇਰਾ ਵੀਰ ਇਹ ਸਾਡੀਆਂ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਇਹ ਕੰਮ ਇਹ ਪੁਲ ਬਣਾਉਣੇ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ ਸਰਕਾਰਾਂ ਦੀ ਬਣਦੀ ਆ ਕਿ ਨਹੀਂ ਬਣਦੀ ਇੰਨਾ ਇੰਨਾ ਅਸੀਂ ਟੈਕਸ ਦਿੰਨੇ ਆ ਕਾਦੇ ਲਈ ਦਿੰਨੇ ਆ ਜਾਂ ਤਾਂ ਫਿਰ ਤੁਸੀਂ ਸਾਤੋਂ ਟੈਕਸ ਲੈਣਾ ਬੰਦ ਕਰ ਦਿਓ ਹੁਣ ਜੇ ਪੈਂਡ ਵਾਲਿਆਂ ਨੂੰ ਆਪਦੇ ਬਲਬੂਤਿਆਂ ਦੇ ਉੱਪਰੀਆ ਕੰਮ ਕਰਨੇ ਪੈ ਰਹੇ ਆ ਸਾਰੀ ਸਾਰੀ ਰਾਤ ਇਹਨਾਂ ਨੂੰ ਜਾਗਣਾ ਪੈ ਰਿਹਾਗਾ ਠੀਕ ਹੈ ਦਿਨੇ ਆ ਆਪਦੇ ਕੰਮ ਕਦੋਂ ਕਰਨਗੇ ਰਾਤ ਦਾ ਟਾਈਮ ਹੁੰਦਾ ਆ ਜਦੋਂ ਬੰਦੇ ਨੇ ਘੜੀ ਆਰਾਮ ਕਰਨਾ ਹੁੰਦਾਗਾ ਇਹ ਪੈਂਡ ਵਾਲਿਆਂ ਦੀ ਤੁਸੀਂ ਹਾਲਤ ਦੇਖੋ ਤੇ ਜਿੰਨੇ ਇਥੋਂ ਦੀ ਜਿੰਨੇ ਵੀ ਲੋਕ ਲੰਘਦੇ ਆ ਮੈਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਦਾ ਵੀ ਜਿੰਨਾ ਹੋ ਸਕਦਾ ਤੁਸੀਂ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ ਕਿਉਂਕਿ ਇਹ ਹੁਣ ਨੌਜਵਾਨ ਆਪਣੀ ਖਾਤਰੀ ਖੜੇ ਆ ਸਵੇਰੇ ਆਪਦੇ ਕੰਮ ਧੰਦੇ ਕਰਦੇ ਆ ਸਵੇਰੇ ਆਪਦੇ ਕੰਮ ਧੰਦੇ ਨਵੇੜਣ ਤੋਂ ਬਾਅਦ ਆਪਦਾ ਫਰਜ਼ ਸਮਝ ਕੇ ਇੱਥੇ ਖੜਦੇ ਆ ਵੀ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ ਆਹ ਦੇਖ ਲਓ ਤੁਸੀਂ ਮੁੰਡਾ ਟਾਇਰ ਜਮਾ ਪੂਰੇ ਪੂਰੇ ਆਉਂਦੇ ਆ ਮਾੜਾ ਇੱਥੋਂ ਨੇੜਿਓਂ ਦਿਖਾ ਲਈ ਪੁੱਤ ਆ ਦੇਖ ਲਓ ਇੱਥੇ ਖੜ ਕੇ ਦਿਖਾ ਕਿਵੇਂ ਗੱਡੀਆਂ ਆਉਂਦੀਆਂ ਲੈਨ 'ਚ ਆਹ ਦੇਖੋ ਕਿੱਡਾ ਰਿਸਕਾ ਏ ਪੁਲ ਦਾ ਹਨਾ ਵੀ ਜੇ ਸਰਕਾਰ ਇੱਥੇ ਤੂੰ ਇੱਧਰ ਆਇਆ ਤੇਰੇ ਤੇ ਨਾ ਗੱਡੀ ਚੜ ਜੇ ਹੈ ਆਹ ਦੇਖ ਲਓ ਤੁਸੀਂ ਕਿੱਡਾ ਰਿਸਕੀ ਇੱਥੇ ਕੰਮ ਆ ਵੀ ਜੇ ਸਰਕਾਰ ਕੁਛ ਕਰੇ ਕੀ ਇੱਥੇ ਕੁਛ ਕਰ ਨਹੀਂ ਸਕਦੀ ਕੀ ਇੱਥੇ ਅਸੀਂ ਜਿਹੜਾ ਪੌੜਾ ਬਣਾ ਨਹੀਂ ਸਕਦੇ ਆਹ ਦੇਖੋ ਆ ਲੀਡਰ ਆ ਲੀਡਰਾਂ ਦੀ ਗੱਡੀ ਜਾਂਦੀ ਆ ਠੀਕ ਹੈ ਹਣਾ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਇਹ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਨਿਗਾਹ ਕੇ ਲੈ ਗਏ ਆਪਦੀ ਠੀਕ ਹੈ ਨਾਲ ਸਕਿਉਰਿਟੀ ਆ ਹੋ ਗਿਆ ਲੀਡਰ ਸਾਹਿਬ ਆ ਜਾਓ ਪਰ ਗੱਲ ਕਰ ਲਈ ਆ ਲੈ ਕੌਣ ਦਾ ਚੱਲ ਕੋਈ ਆਹੋ ਲੰਘਿਆ ਇਹ ਲੀਡਰ ਇੱਥੋਂ ਲੰਘ ਕੇ ਆਣਗੇ ਆਇਣੀ ਵੀ ਗਾਂਹ ਜਾ ਕੇ ਅਸੀਂ ਕੋਈ ਆਵਾਜ਼ ਬੁਲੰਦ ਕਰੀਏ ਇੱਥੇ ਕੋਈ ਅੱਗੇ ਜਾ ਕੇ ਤੁਸੀਂ ਗੱਲ ਕਹੀ ਦਿਓ ਇੱਥੋਂ ਦੀ ਲੀਡਰ ਆਉਂਦੇ ਆ ਲੀਡਰ ਆਪਦੀਆਂ ਗੱਡੀਆਂ ਨਿਗਾਹ ਕੇ ਲੈ ਜਾਂਦੇ ਆ ਪਰ ਆਇਣੀ ਵੀ ਆ ਸੀ ਇਸ ਪੁਲ ਦੇ ਬਾਰੇ ਕੁਛ ਕਰਦੀਏ ਜਾਂ ਇਥੇ ਸੇਵਾ ਦੇ ਵਿੱਚ ਹਿੱਸਾ ਪਾ ਦਈਏ ਬਾਕੀ ਸਾਰਾ ਕੁਝ ਆਪਾਂ ਦੇਖ ਹੀ ਲਿਆ ਹਨਾ ਮੀਡੀਆ ਤੇ ਵੀ ਦਿਖਾਤਾ ਲੱਖਾਂ ਲੋਕ ਨਹੀਂ ਗਦੇ ਆ ਉਹ ਵੀ ਸਾਰਾ ਕੁਝ ਦੇਖਦੇ ਜਾਣਾ ਚਲੋ ਲੋਕ ਵੀ ਆਪਣੀ ਸ਼ਰਧਾ ਮੁਤਾਬਕ ਹਿੱਸਾ ਪਾ ਦਿੰਦੇ ਆ ਪਰ ਜਿਹੜਾ ਇਹ ਕੰਮ ਆ ਨੇੜੇ ਲਿਆ ਮੜੀ ਆਵਾਜ਼ ਬਹੁਤ ਜ਼ਰੂਰੀ ਆ ਨੇੜੇ ਹੋਰ ਆ ਜਾ ਜਿਹੜਾ ਤੁਹਾਨੂੰ ਲੱਗਦਾ ਹਨਾ ਵੀ ਇਹ ਜਿਹੜਾ ਕੰਮ ਆ ਸਰਕਾਰ ਦਾ ਕੰਮ ਹੋਣਾ ਇੱਕ ਲੀਡਰ ਦੀ ਵੀ ਗੱਡੀ ਲੰਗੀ ਆ ਲੀਡਰ ਵੀ ਲੰਗਦੇ ਆ ਕੀ ਤੁਹਾਨੂੰ ਲੱਗਦਾ ਵੀ ਅਜ ਤੱਕ ਕਿਸੇ ਲੀਡਰ ਨੇ ਜਾਂ ਤੁਹਾਡੇ ਇਲਾਕੇ ਦੇ ਲੀਡਰ ਨੇ ਵੀ ਕੋਈ ਕੰਮ ਕੀਤਾ ਹੋਵੇ ਪਾਉ ਨੂੰ ਲੈ ਕੇ ਵੀਰੇ ਆਪਾਂ ਨਾਲ ਸਾਰੇ ਲੀਡਰਾਂ ਦਾ ਜਾਇਆ ਹੈ ਹਾਂਜੀ ਸਾਰੇ ਲੀਡਰਾਂ ਨੇ ਡਿਮਾਂਡ ਰੱਖਦੀ ਪਰਨੀਤਕੌਰ ਰਾਣੀ ਤਿੰਨ ਫੇਰੀ ਪੂਲ ਨੂੰ ਡਿਮਾਂਡ ਕਹਿ ਗਈ ਵੀ ਤਿੰਨ ਫੇਰੀ ਕਹਿ ਗਈ ਉਹ ਵੀ ਹਮ ਲਾਵਾਂਗੇ ਪੂਲ ਐਮਪੀ ਤਿੰਨ ਫੇਰੀ ਬਣ ਗਈ ਉਹ ਹਾਂਜੀ ਤਿੰਨ ਫੇਰੀ ਤੁਹਾਨੂੰ ਮੰਨਣਾ ਬਸ ਨਹੀਂ ਲੜ ਜਾ ਕਰ ਖੈ ਲਾਜੂਗਾ ਲਾਜੂਗੀ ਲਾਜੂਗੀ ਪਰ ਇੱਥੇ ਪੂਲ ਨਹੀਂ ਮਾਰਾ ਲਗਾਇਓ 1967 ਦਾ ਵੀਰੇ ਪੂਲ ਲੱਗ ਰਿਹਾ ਹੈ ਮਾਰਾ 1967 ਤੋਂ ਅੱਜ ਤੱਕ ਪੂੜੀ ਨਹੀਂ ਬਣੀ ਪੂੜੀ ਨਹੀਂ ਬਣਿਆ ਵੀਰੇ ਪੂੜੀ ਨਹੀਂ ਬਣਿਆ 67 ਤੋਂ ਕਹਿੰਦੇ ਆ ਰਹੀ ਫਿਰ 1967 ਨਾਲ ਵੀਰੇ ਮਾਰੀ ਨਾਜਵੰਡੀ ਬਣ ਗਈ ਸੀ ਥੋੜਾ ਸਾਬ ਨਾਲ ਮਾਰੀ ਥੋੜੀ ਮਦਦ ਜ਼ਰੂਰ ਕਰੀ ਆ ਲੈ ਆ ਭਾਈ ਸਾਹਿਬ ਦਾ ਥੋੜਾ ਸਾਬ ਨਾਲ ਵੀਰੇ ਮਾਰੀ ਮਦਦ ਕਰੀ ਥੋੜੀ ਸੀ ਹਾਂਜੀ ਬਾਕੀ ਵੀਰੇ ਕੋਈ ਵੀ ਲੀਡਰ ਆ ਗਿਆ ਉਸੀ ਬੈ ਨਿਊ ਕਹੇਗਾ ਵੀ ਪੂਲ ਲਗਾਗਾ ਪੂਲ ਕਿਸ ਨੇ ਨਹੀਂ ਵੀਰੇ ਲਾਇਆ ਮੈਂ ਮੈਂ ਕਹਿੰਦਾ ਹੁਣ ਵੀ ਐਮਪੀ ਦੀਆਂ ਵੋਟਾਂ ਨੇ ਹਾਂ ਜੀ ਜਿਹੜੇ ਖੜੇ ਆ ਸਿੱਧੀ ਗੱਲ ਕਹਿ ਦੋ ਤੂੰ ਕਿ ਪਹਿਲਾਂ ਸਾਡਾ ਪੌਲ ਬਣਾਓ ਹੋਰ ਸਾਨੂੰ ਕੋਈ ਵੀਰੇ ਸਾਰੇ ਪਿੰਡ ਨਾਲ ਇਕਾ ਕਰ ਲਿਆ ਮਾਰੇ ਨਾਲ ਸਾਰੇ ਪਿੰਡ ਨਾਲ ਵੀ ਵੋਟ ਬੂਥ ਬਣ ਜੰਦੇ ਸਾਰੇ ਪਿੰਡ ਵੀ ਸਾਰਾ ਪਿੰਡ ਪਹਿਲਾਂ ਪੂਲ ਦੀ ਡਿਮਾਂਡ ਰੱਖਾਂਗਾ ਵੀਰੇ ਮਾਰੇ ਵੀਰੇ ਖੇਤ ਵੀ ਪਰਲੇ ਪਾਸਾ ਸਾਰੇ ਜ਼ਮੀਨ ਨੂੰ ਕਰਲੇ ਪਾਸਾ ਮੈਨ ਵੀ ਉਧਰ ਹੈ ਵੀ ਜੀ ਆਖ ਲੈਣੇ ਵੀ ਮੇਰੇ ਮਨ ਉਖਰੇ ਹੋ ਜਾ ਜਾਂਦੇ ਆ ਪਰ ਕੱਲ ਬਰਸਾਤ ਦਾ ਮੌਸਮ ਸੀਗਾ ਬਹੁਤ ਹਾਂ ਜੀ ਹਾਂ ਜੀ ਬੜੀ ਬੁਰੀ ਹਾਲਤ ਸੀ ਬੜੀ ਬੁਰੀ ਹਾਲਤ ਸੀ ਬੈਠੇ ਰਹੇ ਬੜੀਆਂ ਗੱਡੀਆਂ ਟਰੈਲੀ ਟਰੈਕਟਰਾਂ ਨਾਲ ਕੜਾਈਆਂ ਉਰੇ ਤੋਂ ਤੇ ਜਿਹੜੀ ਲੇਡੀਜ਼ ਨੇ ਐਕਟਿਵਿਟੀ ਉਹ ਵੀ ਬਹੁਤ ਚਿਰਾਂ ਰੋ ਰੋ ਕੇ ਜਾਂਦੀ ਐ ਇੱਧਰ ਨੂੰ ਯਾਰ ਸਹੀ ਗੱਲ ਆ ਭਾਈ ਅੱਧੀ ਰਾਤ ਨੂੰ ਕੀ ਪਤਾ ਕਿਵੇਂ 19 21 ਹੋ ਜਾਵੇ ਮੈਂ ਤਾਂ ਡਰਦੇ ਬਹੁਤ ਨੇ ਯਾਰ ਇੱਧਰ ਮੈਂ ਮੈਂ ਭਾਈ ਇੱਕ ਚੀਜ਼ ਦੇਖੀ ਆ ਥੋੜਾ ਸਾਰਾ ਪਿੰਡ ਸਾਰੇ ਪਿੰਡ ਦੇ ਨੌਜਵਾਨ ਜਾਗਦੇ ਹੋ ਜਮਾ ਫਿਰਨੀ ਤੱਕ ਜਿੰਨਾ ਟਾਈਮ ਬੰਦਾ ਟਾਪਣੀ ਜਾਂਦਾ ਲਾਈਨਾਂ ਲੱਗੀਆਂ ਸਾਰੇ ਮੁੰਡਿਆਂ ਦੀਆਂ ਨੌਜਵਾਨ ਮਾਰਾ ਪਿੰਡ ਦਾ ਇੱਕ ਵੀ ਬੱਚਾ ਘਰ ਨਹੀਂ ਆ ਸਾਰੇ ਨੌਜਵਾਨ ਮੁੰਡੇ ਸਾਰੇ ਸੇਵਾ ਕਰੀ ਸਾਰੇ ਵੀ ਜਿਹੜੇ ਮੌਜੂਦਾ ਐਮਐਲਏ ਦਾ ਵੀ ਲੱਗ ਰਹੇ ਜੀ ਉਹਦੇ ਤੋਂ ਹਾੜਾ ਏਸੀ ਵੀਰ ਉਹ ਤੋਂ ਸੈਂਟਰ ਤੋਂ ਵੀ ਟੀਮ ਆਈ ਸੀ ਉਹ ਵੀ ਇੱਥੇ ਕਹਿੰਜੀ ਤੁਹਾਡਾ ਫਲੋ ਅਸੀਂ ਪਾਸ ਕਰਤਾ ਪਾਸ ਕਰ ਬਸ ਸਾਨੂੰ ਗੱਲਾਂ ਚ ਲਾਗੇ ਜੀ ਗੱਲਾਂ ਚ ਮਤਲਬ ਗੱਲਾਂ ਚ ਪਾਸ ਹੋ ਜਾਂਦਾ ਪਾ 1967 ਤੋਂ ਲੈ ਕੇ ਹੁਣ ਤੱਕ ਬਣਿਆ ਨਹੀਂ ਗਾ ਬਣਿਆ ਫੂਲ ਨਹੀਂ ਬਣਿਆ ਵੀਰੇ ਕਾਗ ਤਾਂ ਮੈਂ ਪਾਸ ਆਲੇ ਸਾਲ ਹੋ ਰਿਹਾ ਵੀਰੇ ਪਰ ਫੂਲ ਲੱਗੇ ਮਰ ਟੋਲ ਪਲਾਇਆ ਤੇ ਆਪਾਂ ਪਰਚੀ ਕਟਾਉਣੀ ਕਟਾਉਨੇ ਆ ਕਿਉਂ ਕਟਾਉਨੇ ਆ ਉਥੇ ਸਹੂਲਤ ਦੇ ਲਈ ਸਹੂਲਤ ਉਹ ਦਿੰਦੇ ਕੋਈ ਨਹੀਂ ਹੈ ਇੱਥੇ ਹੁਣ ਬਾਈ ਹੁਣੀ ਆਪ ਖੜੇ ਆ ਪੌਲ ਤੋਂ ਨੰਗਣਾ ਆਪਾਂ ਸਰਕਾਰ ਬਾਹ ਫੜਦੀ ਨਹੀਂ 1967 ਦੇ ਦੁਖੀ ਨੇ ਠੀਕ ਹੈ ਦੁਖੀ ਹੋ ਕੇ ਤਾਂ ਵੀ ਉਹ ਮੁੰਡਾ ਦਿਖਾ ਤੂੰ ਪਿੱਛੇ ਨਾਲੇ ਛੋਟੀਆਂ ਰੋਡੀਆਂ ਤੀਜਾ ਸਾਰੀਆਂ ਦਿਖਾ ਦੇ ਇੱਧਰ ਘਰ ਹੁਣ ਫੇਰ 1967 ਦੇ ਦੁਖੀ ਆ ਆ ਪੁਲ ਦੇਖ ਲਓ ਤੁਸੀਂ ਪੁਲ ਦੀ ਹਾਲਤ ਦੇਖ ਲਓ ਇਹ ਆਪਾਂ ਨੂੰ ਕਰਨਾ ਪੈਣਾ ਜਿੰਨੀ ਵੀ ਸੰਗਤ ਇੱਥੋਂ ਦੀ ਨੰਗਦੀ ਆ ਥੋੜੇ ਚੋ ਥੋੜਾ ਬਹੁਤੇ ਚੋ ਬਹੁਤਾ ਤੁਸੀਂ ਜਰੂਰ ਹੈਨਾ ਸ਼ਰਧਾ ਦੇ ਮੁਤਾਬਕ ਜਿਹੜੀ ਸੇਵਾ ਉਹ ਦੇ ਕੇ ਜਾਇਆ ਕਰੋ ਤਾਂ ਕਿ ਆਪਾਂ ਸਾਰੇ ਰਲ ਕੇ ਇਹ ਪੁਲ ਦਾ ਜਿਹੜਾ ਨਿਰਮਾਣ ਉਹ ਕਰਵਾ ਸਕੀਏ ਇਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ